ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Gold Star Samana channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕੀਤਾ ਜਾਂਦਾ ਬਾਈ। ਸੋ ਹਰ ਵਾਰ ਦੀ ਤਰ੍ਹਾਂ ਅੱਜ ਫਿਰ ਆਪਾਂ ਇੱਕ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। 5075 E series ਦਾ ਟਰੈਕਟਰ ਹੈ ਜੌਨ ਡੀਅਰ ਦਾ, ਜਿਹਦੇ ਉੱਪਰ AC cabin ਅੱਜ ਇੰਸਟਾਲ ਕਰਕੇ ਆਪਾਂ ਕਸਟਮਰ ਨੂੰ ਡਿਲੀਵਰੀ ਦੇਣ ਜਾ ਰਹੇ ਹਾਂ। ਸੋ ਇੱਕ ਝਲਕ ਆਪਾਂ ਤੁਹਾਨੂੰ ਦਿਖਾ ਦਈਏ ਟਰੈਕਟਰ ਵੱਲ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ 5075 E series ਦਾ ਜੌਨ ਡੀਅਰ ਦਾ ਰੈਡੀ ਹੋ ਕੇ ਡਿਲੀਵਰੀ ਵਾਸਤੇ ਰੈਡੀ ਆ। ਸੋ ਬਾਕੀ ਇਹ ਚੀਜ਼ ਇਹ ਕਹਿ ਸਕਦੇ ਕਿ ਲੱਗਦਾ ਵੀ ਜਿਵੇਂ AC cabin ਆ ਜਿਹੜਾ ਹਨਾ, ਵੀ ਸਪੈਸ਼ਲ 5075 ਵਾਸਤੇ ਹੀ ਰੈਡੀ ਹੋਇਆ ਹੋਵੇ, ਕਿਉਂਕਿ ਟਰੈਕਟਰ ਹੀ ਬਹੁਤ ਇੱਕ ਹੈਵੀ ਜਿਹਾ ਟਰੈਕਟਰ ਲੱਗਦਾ ਹਨਾ, ਭਰਮਾ ਭਰਮਾ ਜਿਹਾ ਟਰੈਕਟਰ ਲੱਗਦਾ। ਸੋ ਫਰੰਟ ਵਿਊ ਦੇਖਿਓ ਤੁਸੀਂ ਇਹਦਾ, ਫਰੰਟ ਵਿਊ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਪਹਿਲਾਂ ਟਰੈਕਟਰ ਆਇਆ ਹਨਾ, ਉਹਦੇ ਉੱਪਰ ਹੁੱਡ ਵਗੈਰਾ ਨਹੀਂ ਸੀ, ਪਰ ਇੱਥੇ ਜਦੋਂ ਪ੍ਰੋਪਰ AC cabin install ਇਹਦੇ ਹੋ ਗਿਆ ਉੱਪਰ, ਇੱਕ ਵਧੀਆ ਤਰੀਕੇ ਨਾਲ ਇਹਦਾ ਜਿਹੜਾ AC cabin ਦੀ ਇੰਸਟਾਲੇਸ਼ਨ ਦਾ ਕੰਮ ਹੋਇਆ। ਉਸ ਤੋਂ ਬਾਅਦ ਜਿਹੜੇ ਤੁਸੀਂ ਫਰੰਟ ਮਡਗਾਰਡ ਦੇਖ ਸਕਦੇ ਹੋ, ਜਿਹੜੇ ਫਰੰਟ ਮਡਗਾਰਡ ਨੇ ਬਈ, ਇਹ ਵੀ ਪ੍ਰੋਪਰ ਫਿਨਿਸ਼ਿੰਗ ਇੱਕ ਬਹੁਤ ਵਧੀਆ ਤਰੀਕੇ ਨਾਲ ਜਿਵੇਂ ਕਹਿ ਸਕਦੇ ਹਾਂ ਹਨਾ, ਪ੍ਰੋਪਰ ਫਿਨਿਸ਼ਿੰਗ ਕਰਕੇ ਇਹਦੀ। ਉਸ ਤੋਂ ਬਾਅਦ ਡੀਜ਼ਲ ਟੈਂਕ ਹੈ, ਉਹ ਵੀ ਇੱਕ ਵਧੀਆ ਤਰੀਕੇ ਨਾਲ ਆਪਾਂ ਡੀਜ਼ਲ ਟੈਂਕ ਹੈ ਜਿਹੜਾ ਉਹ ਇੰਸਟਾਲ ਕੀਤਾ ਹੋਇਆ ਇਹਦੇ ਉੱਪਰ। ਸੋ ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਹੁਤ ਹੀ ਵਧੀਆ ਜਿਵੇਂ ਕਹਿ ਸਕਦੇ ਆ ਵੀ ਸਿੱਕਾ ਬੰਦ ਚੀਜ਼ ਹਨਾ, ਉਵੇਂ ਬਣਾ ਕੇ ਆਪਾਂ ਕਸਟਮਰ ਨੂੰ ਹੈਂਡਓਵਰ ਕਰ ਰਹੇ ਹਾਂ। ਸੋ ਬਾਕੀ ਹੁਣ Gold Star Samana ਵਾਲੇ ਜਿਹੜੇ EMPLOYEES ਨੇ ਹਨਾ, ਉਹ ਪ੍ਰੋਪਰ ਫੰਕਸ਼ਨ ਸਮਝਾਉਣਗੇ ਕਿ ਕਿੱਥੇ ਕਿੱਥੋਂ ਕਿਹੜੇ ਸਵਿਚ ਤੋਂ ਇਹਦਾ ਵਾਈਪਰ ਨੇ ਕੰਮ ਕਰਨਾ ਹੈ, ਕਿੱਥੋਂ ਲਾਈਟਾਂ ਕੰਮ ਕਰਨੀਆਂ, ਤੁਹਾਨੂੰ ਕੱਲੀ ਕੱਲੀ ਚੀਜ਼ ਬਾਰੇ ਨੌਲੇਜ ਦੇ ਕੇ ਹਨਾ, ਉਸ ਤੋਂ ਬਾਅਦ ਹੀ ਆਪਾਂ ਕਸਟਮਰ ਨੂੰ ਜਿਹੜਾ ਇੱਥੋਂ ਇੰਡਸਟਰੀ ਦੇ ਵਿੱਚ ਰਵਾਨਾ ਕਰਦੇ ਹਾਂ। ਸੋ ਇੱਥੇ ਗੱਲ ਕਰੀਏ ਆਪਾਂ ਇਹਦੇ ਜਿਹੜੇ ਆਹ ਫੈਂਡਰ ਨੇ ਹਨਾ, ਫੈਂਡਰ ਕਵਰ ਜਿਵੇਂ, ਸੌਰੀ, ਜਿਹੜੇ ਇੱਕ ਬਾਹਰਲੀ ਸਾਈਡ ਤੁਸੀਂ ਦੇਖ ਰਹੇ ਹੋ, ਇਹ ਫਾਈਬਰ ਦੇ ਇੱਕ ਵਧੀਆ ਪੋਲੀਸਟਰ ਨਾਲ ਵਧੀਆ ਤਰੀਕੇ ਨਾਲ ਰੈਡੀ ਕਰੇ ਹੋਏ ਹਨਾ, ਉਹ ਇਹਦੇ ਆਪਾਂ ਜਿਹੜੇ ਫੈਂਡਰ ਨੇ ਉਹ ਯੂਜ਼ ਕਰਦੇ ਆ। ਕਈ ਟਰੈਕਟਰਾਂ ਦੇ ਆਪਾਂ ਦੇਖਦੇ ਆ ਕਿ ਇਹ ਚੀਜ਼ ਬਹੁਤ ਈਜ਼ੀਲੀ ਫੋਲਡ ਹੋ ਜਾਂਦੀ ਆ, ਸੋ ਇੱਥੇ ਇਹਦੀ ਵੀ ਮਜ਼ਬੂਤੀ ਦਿੱਤੀ ਗਈ ਆ। ਸੋ ਬੈਕ ਵਿਊ ਲਈਏ ਜੇ ਟਰੈਕਟਰ ਦਾ ਤਾਂ ਇੱਥੋਂ ਵੀ ਬਹੁਤ ਸੋਹਣਾ ਲੱਗਦਾ ਟਰੈਕਟਰ। ਲੇਜ਼ਰ ਲੈਵਲਰ ਵਾਸਤੇ ਜੇ ਆਪਾਂ ਨੂੰ ਚੀਜ਼ ਦੀ ਲੋੜ ਪੈਂਦੀ ਹੈ ਤਾਂ ਇੱਥੇ ਜਗ੍ਹਾ ਦਿੱਤੀ ਹੋਈ ਹੈ ਇਹਦੇ, ਆਪਾਂ ਇੱਥੋਂ ਇਹਦੀਆਂ ਤਾਰਾਂ ਵਗੈਰਾ ਜਿਹੜਾ ਵੀ ਪਾਈਪ ਵਗੈਰਾ ਹੁੰਦੇ ਨੇ ਆਪਾਂ ਅੰਦਰ ਲੈ ਕੇ ਜਾ ਸਕਦੇ ਹਾਂ ਇਹਨਾਂ ਨੂੰ ਟਰੈਕਟਰ ਦੇ। ਸੋ ਇੱਥੇ ਆਪਾਂ ਗੱਲ ਕਰੀਏ ਜੇ ਇਹਦੇ ਗਲਾਸ ਦੀ ਜਾਂ ਇਹਦੇ ਪੇਂਟ ਦੀ ਜਾਂ ਇਹਦੇ ਬਣਤਰ ਦੀ, ਬਾਡੀ ਸ਼ੈਲ ਦੀ, ਸਟਰਕਚਰ ਦੀ, ਸੋ ਬਹੁਤ ਹੀ ਤਰੀਕੇ ਨਾਲ ਕੰਮ ਕੀਤਾ ਗਿਆ। ਕੋਈ ਚਲਮਾ ਜਿਹਾ ਕੰਮ ਕਰਕੇ ਕਸਟਮਰ ਨੂੰ ਆਪਾਂ ਹੈਂਡਓਵਰ ਨਹੀਂ ਕਰ ਰਹੇ, ਕਿਉਂਕਿ ਜਿੱਥੇ ਕਸਟਮਰ ਪੈਸੇ ਲਾ ਰਿਹਾ ਉੱਥੇ ਉਹ ਉਮੀਦ ਕਰਦਾ, ਕਾਮਨਾ ਕਰਦਾ ਹੁੰਦਾ ਕਿ ਸਾਨੂੰ ਇੱਕ ਵਧੀਆ ਚੀਜ਼ ਹੀ ਹੱਥ ਲੱਗੇ ਸਾਡੇ ਹਨਾ। ਸੋ Gold Star Samana ਵੱਲੋਂ ਇਹ ਚੀਜ਼ ਫਸਟ ਪ੍ਰੈਫਰੈਂਸ ਤੇ ਰੱਖੀ ਜਾਂਦੀ ਆ ਕਿ ਕਸਟਮਰ ਕੋਈ ਵੀ ਨਾਰਾਜ਼ ਹੋ ਕੇ Gold Star Samana ਤੋਂ ਵੀ ਕਿਸੇ ਗੱਲੋਂ ਖਫਾ ਹੋ ਕੇ ਨਾ ਜਾਵੇ। ਸੋ ਇੱਥੇ ਇੱਕ ਵਧੀਆ ਤਰੀਕੇ ਨਾਲ ਕੰਮ ਕਰਕੇ ਹਨਾ, ਕਸਟਮਰ ਦੀ ਰਜਾਮੰਦੀ ਨਾਲ ਪੁੱਛ ਕੇ ਸਾਰਾ ਕੁਝ ਜਿਵੇਂ ਇਹਨਾਂ ਨੂੰ ਸਹੀ ਲੱਗਦਾ, ਕਿਉਂਕਿ ਇੱਥੇ ਇਹ ਨਹੀਂ ਹੈਗਾ ਜਿੱਥੇ ਆਪਾਂ ਕੰਮ ਕਰ ਰਹੇ ਵੀ ਨਹੀਂ ਸਾਨੂੰ ਇਹ ਚੀਜ਼ ਐਵੇਂ ਨਹੀਂ, ਅਸੀਂ ਤਾਂ ਐਵੇਂ ਹੀ ਕਰਾਂਗੇ ਹਨਾ, ਕਈ ਹੁੰਦਾ ਕਿਤੇ ਕਿਤੇ, ਪਰ ਇੱਥੇ ਕੰਪਨੀ ਦੇ ਵਿੱਚ ਕੀ ਆ, ਪ੍ਰੋਪਰ ਇੱਕ ਤਰੀਕੇ ਨਾਲ ਕਸਟਮਰ ਨੂੰ ਦੱਸ ਕੇ ਵੀ ਇੱਥੇ ਆਹ ਚੀਜ਼ ਹੋਊਗੀ, ਆਹ ਦੱਸ ਕੇ, ਕਿਉਂਕਿ ਆਪਾਂ ਨੂੰ ਪਤਾ ਕਿ ਜਿਹੜੀ ਚੀਜ਼ ਆਪਾਂ ਕਸਟਮਰ ਨੂੰ ਦੱਸ ਰਹੇ ਆਪਾਂ ਉਵੇਂ ਲਾ ਕੇ ਦੇਵਾਂਗੇ। ਸੋ ਉਹਦੇ ਵਿੱਚ ਕੋਈ ਫੇਰ ਬਦਲ ਕਰਨ ਦੀ ਲੋੜ ਹੀ ਨਹੀਂ ਪੈਂਦੀ, ਕਿਉਂਕਿ ਕਸਟਮਰ ਨੂੰ ਦੱਸਿਆ ਹੋਇਆ ਹੁੰਦਾ ਸਾਰਾ ਆਲਰੇਡੀ। ਕਸਟਮਰ ਨੂੰ ਉਹੀ ਚੀਜ਼ ਫਿੱਟ ਆਈ ਹੁੰਦੀ ਹੈ ਜਿਹੜਾ ਆਪਾਂ ਉਹਨਾਂ ਨੂੰ ਸ਼ਡਿਊਲ ਸਮਝਾਉਂਦੇ ਹਾਂ ਕਿ ਇੱਥੇ ਐਵੇਂ ਹੋਣਾ ਜੀ, ਇੱਥੇ ਡੀਜ਼ਲ ਟੈਂਕ ਫਿੱਟ ਹੋਣਾ, ਇੱਥੇ ਤੇ ਆਹ ਚੀਜ਼ ਲੱਗਣੀ ਆ। ਫਿਰ ਨਾਲ ਆਪਾਂ ਇਹ ਦੱਸਦੇ ਹਾਂ ਵੀ ਫਰੰਟ ਮੱਡ ਗਾਰਡ ਨੇ ਜਿਹੜੇ, ਉਹ ਵੀ Gold Star Samana ਕੋਲ ਅਵੇਲੇਬਲ ਨੇ। ਸੋ ਫਰੰਟ ਵੇਟ ਹੈ ਜਿਹੜਾ ਹੁੱਕ ਵਾਲਾ ਵੇਟ, ਉਹ ਵੀ ਅਵੇਲੇਬਲ ਆ। ਸੋ ਅਸੈਸਰੀਜ਼ ਆਪਣੇ ਕੋਲ ਆਲਮੋਸਟ ਸਾਰੀ ਆ। ਸੋ ਉਹ ਚੀਜ਼ ਵਾਸਤੇ ਵੀ ਆਪਾਂ ਇੱਕ ਮੈਸੇਜ ਦਿੰਦੇ ਆ ਕਿ ਜੇ ਕੋਈ ਟਰੈਕਟਰ ਦੇ ਫਰੰਟ ਵੇਟ ਜਾਂ ਮੱਡ ਗਾਰਡ ਦੇ ਰਿਗਾਰਡਿੰਗ ਕੁਐਰੀ ਕਰਨੀ ਚਾਹੁੰਦਾ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ। 7347010051 ਦੇ ਉੱਪਰ ਤੁਸੀਂ ਫਰੰਟ ਮੱਡ ਗਾਰਡ ਤੇ ਵੇਟ ਦੀ ਕੁਐਰੀ ਕਰ ਸਕਦੇ ਹੋ। AC cabin ਦੇ ਲਈ 9872037100 ਦੇ ਉੱਪਰ ਕਾਲ ਕਰ ਸਕਦੇ ਹੋ ਤੁਸੀਂ। ਸੋ ਇੱਥੇ ਆਪਾਂ ਕੋਸ਼ਿਸ਼ ਕਰਦੇ ਹਾਂ ਕਸਟਮਰ ਨਾਲ ਰਾਬਤਾ ਕਰਨ ਦੀ, ਗੱਲਬਾਤ ਕਰਨ ਦੀ ਕਿ ਆਪਣੇ ਕੋਲੇ ਕਸਟਮਰ ਆਉਣ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਫਿਲਹਾਲ ਤਾਂ ਕਸਟਮਰ ਨੇ ਜਿਹੜੇ ਇਹ ਚੀਜ਼ ਨੂੰ ਦੇਖ ਰਹੇ ਨੇ ਨਾ, ਵੀ ਇੱਕ ਚੀਜ਼ਾਂ ਅੰਦਰ ਚਲਾ ਕੇ ਦੇਖ ਰਹੇ ਨੇ, ਕਿਉਂਕਿ ਇਨ ਫਿਊਚਰ ਜਾਂ ਬਾਹਰ ਨਿਕਲ ਕੇ ਕੋਈ ਦਿੱਕਤ ਨਾ ਆਵੇ, ਫੋਨ ਕਰਕੇ ਨਾ ਪੁੱਛਣਾ ਪਵੇ ਕਿੱਥੋਂ ਕੀ ਚੱਲਦਾ। ਸੋ ਉਹ ਚੀਜ਼ ਆਪਾਂ ਪਹਿਲੇ ਹੀ ਸਮਝਾ ਕੇ ਭੇਜਦੇ ਹਾਂ ਕਿ ਇੱਥੋਂ ਐਵੇਂ ਚੱਲਣਾ, ਇੱਥੋਂ ਇਹ ਚੀਜ਼ ਚੱਲਣੀ ਆ। ਬਾਕੀ ਕਸਟਮਰ ਵੈਸੇ ਵੀ ਖੁਸ਼ ਹੁੰਦਾ, ਕਿਉਂਕਿ ਇਹ ਚੀਜ਼ ਜਦੋਂ ਆਪਾਂ ਲੈ ਕੇ ਜਾਂਦੇ ਹਾਂ ਟਰੈਕਟਰ ਦੇ ਉੱਪਰ AC cabin ਲੈ ਕੇ ਜਾ ਰਹੇ ਹਾਂ, ਇਹ ਬਹੁਤ ਰੇਅਰ ਚੀਜ਼ਾਂ ਨੇ, ਪਰ ਆਉਣ ਵਾਲੇ ਸਮੇਂ ਦੀ ਇੱਕ ਜ਼ਰੂਰਤ ਹੈ ਇਹ। ਆਉਣ ਵਾਲੇ ਸਮੇਂ ਦੇ ਵਿੱਚ AC cabin ਵਾਲੇ ਟਰੈਕਟਰ ਤੁਹਾਨੂੰ ਜਗ੍ਹਾ ਜਗ੍ਹਾ ਮਿਲਣੇ ਨੇ। Gold Star Samana ਵੱਲੋਂ ਹੀ ਤੁਸੀਂ ਇਹ ਕਹਿ ਸਕਦੇ ਹੋ ਕਿ ਆਪਾਂ ਕਾਫੀ ਚਿਰ ਪਹਿਲਾਂ ਸਟਾਰਟ ਕੀਤਾ ਸੀ ਕੰਮ, ਪਰ ਅੱਜ ਆਪਾਂ ਸੈਂਕੜੇ ਹੀ ਟਰੈਕਟਰ ਦੇ ਉੱਪਰ AC cabin ਲਾ ਦਿੱਤੇ ਨੇ। ਸੋ ਇੱਥੇ ਆਪਣੇ ਨਾਲ ਬਾਈ ਜੀ ਮੌਜੂਦ ਨੇ ਹਨਾ, ਵੀਰੇ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ? ਹੋਰ ਘਰ ਪਰਿਵਾਰ ਸਭ ਵਧੀਆ? ਤੇ ਇੱਕ ਮਿੰਟ ਬੰਦ ਕਰਵਾ ਲਈਏ।
ਲਾਡੀ ਬੰਦ ਕਰ ਦੇ ਕਾਕਾ, ਓ ਲਾਡੀ ਬੰਦ ਕਰ।
ਸੋ ਬਾਈ ਜੀ ਆਪਣੇ ਨਾਲ ਮੌਜੂਦ ਨੇ, ਇਹਨਾਂ ਪੁੱਛਿਆ। ਬਾਈ ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਕੁਲਵਿੰਦਰ ਸਿੰਘ ਹੈ, ਮੈਂ ਡਿਸਟ੍ਰਿਕਟ ਨਵਾਂ ਸ਼ਹਿਰ ਤੋਂ।
ਕੁਲਵਿੰਦਰ ਸਿੰਘ ਨਵਾਂ ਸ਼ਹਿਰ ਤੋਂ ਬਾਈ ਆਪਣੇ ਕੋਲੇ ਪਹੁੰਚੇ ਨੇ। ਸੋ ਬਾਈ ਜਿਵੇਂ ਚਲੋ ਵੀਡੀਓਜ਼ ਵੀ ਦੇਖਦੇ ਹੋਣੇ, ਕਿਉਂਕਿ ਸਵਾਲ ਆਪਣੇ ਆਲਮੋਸਟ ਕਾਮਨ ਹੀ ਰਹਿੰਦੇ ਨੇ, ਕਿਉਂਕਿ ਇਸ ਤੋਂ ਹਟ ਕੇ ਆਪਾਂ ਕੁਝ ਪੁੱਛ ਨਹੀਂ ਸਕਦੇ ਹਨਾ। ਤਾਂ ਤੁਸੀਂ ਇਹ ਦੱਸੋ ਵੀ Gold Star Samana ਨਾਲ ਕਿੱਥੋਂ ਰਾਬਤਾ ਹੋਇਆ, ਕਿਵੇਂ ਇਹ ਚੀਜ਼ਾਂ ਬਾਰੇ?
ਬਸ YouTube ਤੇ ਦੇਖਿਆ ਯਾਰ।
YouTube ਤੇ ਦੇਖਿਆ?
YouTube ਤੇ ਦੇਖਿਆ, ਫਿਰ ਉਸ ਤੋਂ ਬਾਅਦ ਮੈਨੂੰ ਅੱਛਾ ਲੱਗਾ। ਅਸੀਂ ਪਹਿਲਾਂ ਆਏ ਸੀ ਮੈਂ ਤੇ ਮੇਰੀ ਵਾਈਫ, ਤੁਹਾਡੇ ਟਰੈਕਟਰ ਲੱਗੇ ਦੇਖੇ।
ਠੀਕ ਹੈ ਜੀ। ਹਾਂ, ਮੇਰੇ ਖਿਆਲ ਚ ਤੁਸੀਂ ਆਏ ਸੀ ਸ਼ਾਇਦ ਵਾਈਟ ਕੁੜਤਾ ਪਜਾਮਾ ਪਾਇਆ ਸੀ ਤੁਹਾਡੇ ਮੇਬੀ ਸ਼ਾਇਦ, ਹਾਂ ਮੈਂ ਨੋਟਿਸ ਕੀਤਾ ਸੀ ਬਾਈ ਨੂੰ। ਸੋ ਬਾਕੀ ਵੀਰੇ ਕਿਸ ਤਰ੍ਹਾਂ ਦਾ ਲੱਗਿਆ ਹਨਾ ਵੀ?
ਹਾਂ, ਬਹੁਤ ਵਧੀਆ, ਨੰਬਰ 1, ਮਨ ਖੁਸ਼ ਹੋ ਗਿਆ।
ਵਧੀਆ ਲੱਗਿਆ, ਨੰਬਰ 1। ਚਲੋ ਮਨ ਖੁਸ਼ੀ ਚਾਹੀਦਾ ਬਾਈ ਹਨਾ।
ਜਿੱਦਾਂ ਉਹ ਅਸੀਂ ਪਹਿਲਾਂ ਨਵਾਂ ਲੈਣ ਲੱਗੇ ਸੀ ਤਾਂ ਕਿਸੇ ਨੇ ਸਾਨੂੰ ਦੱਸਿਆ ਸੀ ਵੀ ਉੱਥੋਂ ਲਵਾ ਲਿਓ ਟਰੈਕਟਰ।
ਜੀ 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 ਜੀ।
ਉਹ ਆਉਂਦਾ ਸੀ 24 ਲੱਖ ਦਾ ਆਉਂਦਾ ਸੀ ਟਰੈਕਟਰ, ਇਹ ਅਸੀਂ 17 ਲੱਖ ਦਾ ਟਰੈਕਟਰ ਲਿਆ।
ਤੇ
ਤੇ ਹੁਣ ਉਸ ਤੋਂ ਬਾਅਦ ਫਿਰ ਅਸੀਂ ਤੁਹਾਡਾ ਕੈਬਨ ਲਵਾ ਲਿਆ।
ਕਹਿਣ ਦਾ ਮਤਲਬ ਫਾਈਨੈਂਸ਼ੀਅਲੀ ਵੀ ਇੱਕ ਲਿਮਟ ਦੇ ਵਿੱਚ ਆ ਗਿਆ ਹਨਾ, ਆਪਣੇ ਜਿਵੇਂ ਬਚ ਜਾਂਦਾ ਹਨਾ।
ਹਾਂ, 3-4 ਲੱਖ ਬਚ ਜਾਂਦਾ।
ਸੋ ਬਾਕੀ ਹੈਗਾ ਵੀ ਸਹੂਲਤ ਵੀ ਹੈਗੀ ਆ ਹਨਾ।
ਹਾਂ, ਨਹੀਂ ਬਹੁਤ ਮੈਂ ਬੰਦੇ ਬਹੁਤ ਘੱਟ, ਨੰਬਰ 1 ਬੰਦੇ।
ਤੇ ਵੀਰੇ, ਅੱਛਾ, ਤੇ ਵੀਰੇ ਬਾਕੀ ਇੱਕ ਚੀਜ਼ ਤੁਹਾਨੂੰ ਦੱਸਾਂਗੇ ਵੀ ਇਹ ਦੱਸ ਕੇ ਜਾਓ ਕਿ ਜਿਵੇਂ ਮਾਡਰਨ ਐਗਰੀਕਲਚਰ ਆ ਗਿਆ ਹਨਾ, ਵੀ ਆਪਾਂ ਆਪਣੀ ਪੀੜ੍ਹੀ ਨੂੰ ਆਉਣ ਵਾਲੇ ਸਮੇਂ ਨੂੰ ਖੇਤੀਬਾੜੀ ਨਾਲ ਜੋੜਦੇ ਆ, ਕਿਤੇ ਨਾ ਕਿਤੇ ਉਹ ਚੀਜ਼ ਵਾਸਤੇ ਇਹ ਚੀਜ਼ ਹੈਲਪਫੁਲ ਹੈਗੀ ਆ।
ਹਾਂ, ਦੇਖੋ ਨਾ, ਅਸੀਂ ਕਰਦੇ ਹਾਂ ਪਾਪੂਲਰ ਦੀ ਖੇਤੀ।
ਠੀਕ ਹੈ ਜੀ।
ਮੈਂ ਕਰਦਾ ਲਗਭਗ ਨੀਅਰ ਅਬਾਊਟ 70 ਏਕੜ ਜ਼ਮੀਨ ਮੈਂ ਪਾਪੂਲਰ ਬੀਜਦਾ।
ਠੀਕ ਹੈ ਜੀ।
ਤੇ ਜਦ ਮੈਂ ਕਾਹਤੇ ਲਵਾ ਰਿਹਾ, ਜਦ ਇਹਨਾਂ ਦੇ ਨਾਲ ਬਰਸਾਤਾਂ 'ਚ ਨਾ ਅਸੀਂ ਟਰੈਕਟਰ ਨਾਲ ਵਾਹੁੰਦੇ ਹਾਂ, ਉੱਪਰੋਂ ਸੱਪ ਡਿੱਗਦੇ ਆ, ਠੀਕ ਆ, ਕੀੜੇ ਮਕੌੜੇ ਬਹੁਤ ਡਿੱਗਦੇ ਆ।
ਜੀ। ਅੱਛਾ
ਇਸ ਕਰਕੇ ਫਿਰ ਅਸੀਂ ਪਾਪੂਲਰ ਹੀ ਲਾਉਂਦੇ ਹਾਂ।
ਅੱਛਾ, ਪਪੂਲਰ ਹੀ ਬੀਜਿਆ ਹੋਇਆ ਉੱਥੇ। ਫਿਰ ਉਹ ਕਿੰਨੇ ਕੁ ਚਿਰ ਬਾਅਦ ਕੱਟ ਦਿੰਦੇ ਜੀ ਉਹਨਾਂ ਨੂੰ?
ਬਸ 4 ਸਾਲ ਬਾਅਦ।
4 ਸਾਲ ਬਾਅਦ। ਠੀਕ ਹੈ।
ਠੀਕ ਹੈ।
ਇਹ ਵੀ ਚਲੋ ਇੱਕ ਚੀਜ਼ ਆ ਨਾ ਖੇਤੀਬਾੜੀ ਦੇ ਵਿੱਚ ਇੱਕ ਨਿਕਲ ਕੇ ਆਈ ਆ। ਹੁਣ ਜਿਵੇਂ ਕੋਈ ਮੇਰੇ ਵਰਗਾ ਛੋਟਾ ਜ਼ਿਮੀਂਦਾਰ ਇਹ ਵੀ ਸੋਚ ਲੂ ਚੱਲ ਆਪਾਂ ਵੀ ਕਰਕੇ ਦੇਖ ਲਾਂਗੇ ਹਨਾ।
ਹਾਂ, ਪਾਪੂਲਰ ਲਾਉਂਦੇ ਹਾਂ ਬਸ, ਪਾਪੂਲਰ 2 ਸਾਲ ਤੋਂ ਮਰਜ਼ੀ ਲਾਉਂਦੇ ਹਾਂ।
ਸੋ ਠੀਕ ਹੈ ਜੀ।
ਉਸ ਤੋਂ ਬਾਅਦ ਵੈਸੇ ਮੇਰਾ ਸਕੂਲ ਆ,
ਠੀਕ ਹੈ ਜੀ। ਵੀ ਇਹ ਤਾਂ ਮੰਨ ਕੇ ਚੱਲ ਇੱਕ ਆਪਾਂ ਐਂ ਵੀ ਆਪਣੇ ਪੁਰਖਿਆਂ ਦੀ ਖੇਤੀ ਆਪਾਂ, ਹਾਂ ਸ਼ੌਕ ਵੀ ਆਪਾਂ ਨਹੀਂ ਇਹ ਚੀਜ਼ਾਂ ਦੂਰ ਹੋ ਸਕਦੇ।
ਮੇਰਾ ਸਕੂਲ ਹੈ। ਇਹ ਸ਼ੌਕ ਹੈ ਬਸ, ਬਸ ਸ਼ੌਕ ਨਾਲ ਖੇਤੀ ਕਰਦਾ ਹਾਂ
ਨਾ ਨਾ, ਸਹੀ ਹੈ। ਸੋ ਬਹੁਤ ਵਧੀਆ ਲੱਗਿਆ ਜੀ ਗੱਲਬਾਤ ਕਰਕੇ। ਸੋ ਉਮੀਦ ਕਰਦੇ ਹਾਂ ਅਗਲੀ ਵਾਰ ਵੀ ਆਪਣੀ ਇਸੇ ਤਰ੍ਹਾਂ ਹੱਸਦੇ ਖੇੜੇ ਨਾ।
ਮੈਂ। ਹੋਰ ਭੇਜਾਂਗੇ ਟਰੈਕਟਰ, ਦੋ ਹੋਰ ਆਣੇ ਸਾਡੇ।
ਹਾਂ, ਸੋ ਦੇਖੋ, ਇਹ ਬਹੁਤ ਵਧੀਆ ਰਿਵਿਊ ਹੋਣਾ ਕਸਟਮਰ ਦਾ। ਬਾਕੀ ਇੱਕ ਤਰੀਕੇ ਨਾਲ ਗੱਲਬਾਤ ਬਾਈ ਨੇ ਬਾਕੀ ਆਪਾਂ ਨੂੰ ਸਮਝਾਇਆ ਵੀ ਹਨਾ ਵੀ ਇਹਨਾਂ ਦਾ ਰੀਜ਼ਨ ਕੀ ਰਿਹਾ ਕਿ ਪਿੱਛੇ ਕੀੜੇ ਮਕੌੜੇ ਕਹਿੰਦੇ ਪਾਪੂਲਰ ਦੀ ਖੇਤੀ ਦੇ ਵਿੱਚ ਤੇ ਉੱਪਰੋਂ ਸੱਪ ਡਿੱਗਦੇ। ਸੋ ਇਹ ਚੀਜ਼ ਨੂੰ ਇਮੇਜਿਨ ਕਰਕੇ ਦੇਖੋ ਬਾਈ ਹਨਾ, ਇਮੇਜਿਨ ਕਰਕੇ ਹੀ ਬੰਦੇ ਨੂੰ ਕੰਬਣੀ ਛੱਡ ਜਾਂਦੀ ਹੈ। ਸੋ ਚਲੋ ਬਾਈ, ਬਾਕੀ ਜ਼ਿਆਦਾ ਗੱਲਾਂ ਬਾਤਾਂ ਨਾ ਮਾਰਦੇ, ਆਪਾਂ ਵੀਡੀਓ ਇੱਥੇ ਹੀ ਐਂਡ ਕਰਦੇ ਹਾਂ। ਸੋ ਕੰਟੈਕਟ ਨੰਬਰ ਆਪਾਂ ਇੱਕ ਵਾਰ ਫੇਰ ਰਿਪੀਟ ਕਰ ਰਹੇ ਹਾਂ, 9872037100 ਦੇ ਉੱਪਰ ਕਾਲ ਕਰਕੇ ਤੁਸੀਂ AC cabin ਦੀ Booking ਕਰਵਾ ਸਕਦੇ ਹੋ। ਸੋ ਕਿਉਂਕਿ ਹੁਣ ਅੱਗੇ ਮੌਸਮ ਵੀ ਬਹੁਤ ਗਰਮ ਨੇ, ਸੋ ਬਾਕੀ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਕੁਝ ਨਵਾਂ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।